ਹੁਸ਼ਿਆਰਪੁਰ ਦੇ ਹਲਕਾ ਦਸੂਹਾ ਅਧੀਨ ਆਉਂਦੇ ਪਿੰਡ ਭੰਬੋਤਾੜ 'ਚ ਬੀਤੀ ਰਾਤ ਚੋਰਾਂ ਵੱਲੋਂ BSNL telephone exchange ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਮੋਬਾਈਲ ਟਾਵਰ ਦੀਆਂ ਬੈਟਰੀਆਂ ਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ, ਜਿਸ ਨਾਲ ਐਕਸਚੇਂਜ ਦਾ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਘਟਨਾ ਤੋਂ ਬਾਅਦ police ਵੱਲੋਂ ਵੀ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਐਕਸਚੇਂਜ ਤਲਵਾੜਾ ਦੇ JTO Manish Kumar ਨੇ ਦੱਸਿਆ ਕਿ ਜਦੋਂ ਸਵੇਰੇ ਐਕਸਚੇਂਜ ਦਾ ਚੌਕੀਦਾਰ ਰੂਟੀਨ ਚੈਕਿੰਗ ਕਰਨ ਆਇਆ ਤੇ ਇਸ ਦੌਰਾਨ ਵੇਖਿਆ ਕਿ ਜਿੰਦੇ ਟੁੱਟੇ ਹੋਏ ਨੇ, ਜਿਸ ਤੋਂ ਤੁਰੰਤ ਬਾਅਦ ਚੌਕੀਦਾਰ ਵੱਲੋਂ ਉਹਨਾਂ ਨੂੰ ਇਸ ਦੀ ਸੂਚਨਾ ਦਿੱਤੀ ਗਈ ਤੇ ਜਦੋਂ ਉਹਨਾਂ ਵੱਲੋਂ ਆ ਕੇ ਮੌਕਾ ਵੇਖਿਆ ਗਿਆ ਤਾਂ ਐਕਸਚੇਂਜ ਚੋਂ ਇਨਵਰਟਰ ਦੀ ਬੈਟਰੀ ਸਮੇਤ ਮੋਬਾਈਲ ਟਾਵਰ ਦੀਆਂ 23 ਬੈਟਰੀਆਂ ਚੋਰੀ ਹੋ ਚੁੱਕੀਆਂ ਸਨ। ਉਹਨਾਂ ਦੱਸਿਆ ਕਿ ਜਦੋਂ ਬਿਲਡਿੰਗ ਲਾਗੇ ਲੱਗੇ CCTV ਕੈਮਰੇ ਚੈੱਕ ਕੀਤੇ ਗਏ ਤਾਂ ਵੇਖਿਆ ਕਿ ਤਿੰਨ ਤੋਂ ਚਾਰ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮਨੀਸ਼ ਕੁਮਾਰ ਨੇ ਦੱਸਿਆ ਕਿ ਇਸ ਚੋਰੀ ਨਾਲ ਉਹਨਾਂ ਦਾ 2.5 ਤੋਂ 3 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ। ਉਹਨਾਂ police ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਐਕਸਚੇਂਜ ਚੋਰੀ ਹੈ, ਕੀ ਮਾਮਲਾ ਸੀ?
ਹਾਂ, ਮੈਂ JTO Manish Kumar, BSNL Talwara ਤੋਂ। ਅੱਜ ਸਵੇਰੇ ਸਾਡਾ ਸਿਕਿਉਰਿਟੀ ਗਾਰਡ ਰੂਟੀਨ ਦੇ ਵਿੱਚ ਮੈਂ ਉਹਨੂੰ ਇੱਥੇ ਨਾ ਕਿਹਾ ਸੀਗਾ ਵੀ ਵਿਜ਼ਿਟ ਕਰਕੇ ਜਾਣਾ, ਤੇ ਉਹ ਅਸੀਂ ਆਏ ਸਵੇਰੇ ਤੇ ਉਹਨੇ ਦੇਖਿਆ ਵੀ ਇੱਥੇ ਤਾਲੇ ਤੂਲੇ ਟੁੱਟੇ ਹੋਏ ਸੀਗੇ, ਤੇ ਫਿਰ ਉਹਨੇ ਮੈਨੂੰ ਦੱਸਿਆ। ਫਿਰ ਅਸੀਂ ਆ ਕੇ ਦੇਖਿਆ, ਸਾਰਾ ਅਸੈਸ ਕੀਤਾ ਵੀ ਕਿੰਨਾ ਕੁ loss ਹੋਇਆ। ਉਹਦੇ ਵਿੱਚ ਸਾਡੇ 23 ਬੈਟਰੀ ਦੇ ਸੈੱਲ ਚੋਰੀ ਹੋ ਗਏ ਆ ਤੇ ਇੱਕ ਸਾਡੀ ਇਨਵਰਟਰ ਦੀ ਬੈਟਰੀ ਚੋਰੀ ਹੋਈ ਹੈ।
ਲਗਭਗ ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਮੇਰੇ ਖਿਆਲ 2.5-3 ਲੱਖ ਰੁਪਏ ਦਾ ਨੁਕਸਾਨ ਹੋਣਾ ਡਿਪਾਰਟਮੈਂਟ ਦਾ ਇਸ ਚੀਜ਼ ਦੇ ਵਿੱਚ।
ਕੈਮਰੇ ਵਗੈਰਾ ਲੱਗੇ ਪਏ ਇੱਥੇ?
ਇਹ ਕੈਮਰੇ ਓਨਰ, ਜਿਹੜਾ ਬਿਲਡਿੰਗ ਓਨਰ ਹੈਗਾ, ਉਹਦੇ ਦੋ ਕੈਮਰੇ ਹੈਗੇ ਆ। ਉਹਦੇ ਵਿੱਚ ਫਾਈਂਡ ਆਊਟ ਕੀਤਾ, ਮਤਲਬ ਰਾਤ ਨੂੰ ਕੋਈ 12 ਵਜੇ ਦੇ ਕਰੀਬ ਚੋਰਾਂ ਨੇ ਸਾਰਾ ਕੀਤਾ ਹੈਗਾ।
ਕਿੰਨੇ ਸੀਗੇ ਜਿਹੜੇ ਚੋਰ ਆਏ ਚੋਰੀ ਕਰਨ ਵਾਸਤੇ ਕੈਮਰੇ?
ਤਿੰਨ ਤੋਂ ਚਾਰ ਟਰੇਸ ਹੁੰਦੇ ਪਏ ਆ ਉਹਦੇ ਵਿੱਚ ਨਾ, ਕੈਮਰਾ ਦੇ ਵਿੱਚ ਤਿੰਨ ਤੋਂ ਚਾਰ, ਹਾਂਜੀ।
ਪਹਿਚਾਣ?
ਨਹੀਂ, ਕੋਈ ਪਹਿਚਾਨ ਨਹੀਂ ਐ ਸੱਚ ਇੱਦਾਂ ਦੀ ਕੋਈ।
police ਕੰਪਲੀਟ ਹੋਈ?
ਹਾਂ, police ਕੰਪਲੇਂਟ ਮੈਂ ਸਵੇਰੇ ਲੌਜ ਕਰਵਾਤੀ ਹੈ, ਕਿਉਂਕਿ ਇਹ ਜਿਹੜਾ ਥੈਫਟ ਐਕਚੁਅਲੀ ਹੋਈ ਹੈ, ਇਹ ਹੋਈ ਹੈ 14 ਔਰ 13 ਔਰ 14 ਦੀ ਰਾਤ ਨੂੰ, ਪਰ ਸਾਨੂੰ ਅੱਜ ਸਾਡੇ ਨੋਟਿਸ 'ਚ ਅੱਜ ਆਇਆ, ਕਿਉਂਕਿ ਅਸੀਂ ਵਿਜ਼ਿਟ ਹੀ ਅੱਜ ਕੀਤਾ। ਸਾਨੂੰ ਪਤਾ ਨਹੀਂ ਸੀ ਵੀ ਚੋਰੀ ਹੋ ਗਈ ਹੈ। ਅਸੀਂ ਅੱਜ ਵਿਜ਼ਿਟ ਕੀਤਾ ਤਾਂ ਪਤਾ ਲੱਗਿਆ ਸਾਨੂੰ।
ਉਹ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹ ਵੀ ਸਾਡੇ ਕੋਲ ਇੱਥੇ CCTV footage ਹੈਗੇ ਆ ਸਾਰੇ, ਤੇ ਉਹਦੇ ਤੋਂ ਕਾਫੀ ਕੁਝ ਫਾਈਂਡ ਆਊਟ ਕਰ ਸਕਦੇ ਆ police ਪ੍ਰਸ਼ਾਸਨ, ਤੇ ਜਲਦੀ ਤੋਂ ਜਲਦੀ ਚੋਰ ਫੜੇ ਜਾਣ ਤਾਂ ਕਿ ਅੱਗੇ ਤੋਂ ਇਦਾਂ ਦਾ ਨਾ ਕੋਈ ਕੰਮ ਹੋਵੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.